ਸਾਡੀ ਵੈਰਾਈਟੀ ਸਾਡੇ ਕੋਲ ਕਈ ਤਰ੍ਹਾਂ ਦੀਆਂ ਨੇ ਅਲੱਗ-ਅਲੱਗ। ਮੈਂ ਸ਼ੇਕ ਵਧੀਆ ਵਧੀਆ ਬਣਾ ਲੈਂਦਾ, ਜੂਸ ਦੇ ਫਲੇਵਰ ਵੀ ਸਾਡੇ ਅਲੱਗ-ਅਲੱਗ ਬਣਾ ਦਈਦੇ ਆ ਵਧੀਆ।
ਬਾਈ, ਸਰਬਲੋਹ ਦੇ ਬਾਟਿਆਂ 'ਚ ਹੀ ਜੂਸ ਛਕਾਉਣ ਦਾ ਵਿਚਾਰ ਕਿੱਥੋਂ ਆਇਆ ਤੁਹਾਨੂੰ?
ਵਿਚਾਰ ਬਣੇ ਗੁਰੂ ਮਹਾਰਾਜ ਦੇ ਲੜ ਲੱਗੇ ਆ, ਸਾਨੂੰ ਅਲਾਉਡ ਹੀ ਸਰਬਲੋਹ ਦੇ ਬਰਤਨ ਨਾਲ ਛਕਣਾ ਨਾ ਜੀ, ਖਾਣਾ ਪੀਣਾ ਜੋ ਵੀ ਹੈ ਸਾਰਾ ਕੁਛ। ਸਾਡੇ ਘਰਾਂ 'ਚ ਵੀ ਬਰਤਨ ਸਰਬਲੋਹ ਦੇ ਰੱਖੇ ਆਪਣੇ, ਸਾਰਿਆਂ ਵਾਸਤੇ ਵੀ ਇਹ ਬੈਨੀਫਿਟ ਵਾਲੇ ਨੇ। ਬਾਕੀ ਸਾਡੇ ਕੋਲ ਸਿੰਘ ਸਾਰੇ ਸਰਦਾਰ ਭਰਾ ਆਉਂਦੇ ਆ, ਸਾਰੇ ਬਾਟਿਆਂ 'ਚ ਛਕ ਕੇ ਖੁਸ਼ ਨੇ ਜੀ। ਪਰ ਜਿਹੜਾ ਵੀ ਬੰਦਾ ਛਕ ਕੇ ਜਾਂਦਾ ਖੁਸ਼ ਹੋ ਕੇ ਜਾਂਦਾ ਜੀ ਉਰੋਂ ਪੂਰਾ। ਬਾਕੀ ਸਾਰੇ ਆਉਂਦੀ ਮਾਣ ਕਰਕੇ ਆ, ਗੁਰੂ ਮਹਾਰਾਜ ਦਾ ਲੜ ਲੱਗਿਆ, ਬਾਣਾ ਪਾਇਆ, ਬਾਣੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪ੍ਰਭਾਵ ਪਿਆ ਹੋਇਆ ਜੀ, ਕਿਉਂਕਿ ਇਹਦੇ ਵਿੱਚ ਜੂਸ ਵੱਧ ਜਾਂਦਾ, ਹਰੇਕ ਦੁਕਾਨਦਾਰ ਬਰਦਾਸ਼ਤ ਨਹੀਂ ਕਰੂਗਾ। ਇਹਦੇ ਵਿੱਚ ਇੱਕ ਗਲਾਸ ਦੀ ਜਗ੍ਹਾ ਡੇਢ ਗਲਾਸ ਪੈਂਦਾ ਸਾਡਾ ਜੂਸ ਦਾ। ਅਸੀਂ ਉਹ ਵੈਸੇ ਹੀ ਮਤਲਬ ਦੇ ਦਿੰਦੇ ਹਾਂ ਖੁਸ਼ੀ ਨਾਲ। ਸਾਨੂੰ ਇੰਨੀ ਕੁ ਖੁਸ਼ੀ ਮਨ ਹੋ ਜਾਂਦੀ ਸਾਡੇ ਬਾਟਿਆਂ ਦੀ ਚੜ੍ਹਦੀ ਕਲਾ ਹੈ।
ਸਰਬਲੋਹ ਦੇ ਬਾਟਿਆਂ 'ਚ ਜੂਸ ਪੀ ਕੇ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵਾ ਵੀ ਚਲੋ ਗੁਰੂ ਮਹਾਰਾਜ ਦੀ ਯਾਦ ਆਉਂਦੀ ਹੈ ਅਤੇ ਗੁਰੂ ਮਹਾਰਾਜ ਨੇ ਇਹ ਸਿੱਖਾਂ ਦੇ ਵਿੱਚ ਜ਼ਰੂਰ ਇਹ ਗੱਲ ਕੀਤੀ ਵੀ ਸਰਬਲੋਹ ਦੇ ਬਾਟੇ ਵਿੱਚ ਹੀ ਖਾਣਾ ਚਾਹੀਦਾ।
ਬਾਜ਼ਾਰ 'ਚ ਜੂਸ ਤਾਂ ਆਮ ਹੀ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਪਰ ਤੁਸੀਂ ਇੱਕ ਵਾਰੀ ਬਾਟੇ ਵਾਲਾ ਜਿਹੜਾ ਜੂਸ ਆ ਨਾ, ਉਹ ਪੀ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਵੀ ਉਹਦਾ ਫਰਕ ਕੀ ਆ। ਉਹ ਦੱਸ ਨਹੀਂ ਸਕਦੇ, ਤੁਸੀਂ ਫੀਲ ਕਰ ਸਕਦੇ ਹੋ। ਇਹ ਜੂਸ ਤੁਸੀਂ ਪੀਣਾ ਨਹੀਂ, ਇਹਨੂੰ ਖਾਣਾ। ਇਹ ਕਹਿੰਦਾ ਫੇਰ ਪਤਾ ਲੱਗਦਾ ਉਹਦਾ ਕਿ ਹਾਂ ਜੂਸ ਕੀ ਆ।
ਗਰਮੀਆਂ ਦਾ ਮੌਸਮ ਆ ਰਿਹਾ ਤੇ ਲੋਕਾਂ ਵੱਲੋਂ ਗਰਮੀਆਂ ਦੇ ਵਿੱਚ ਜੂਸ ਦੀ ਮੰਗ ਕੀਤੀ ਜਾਂਦੀ ਆ, ਤਾਂ ਤੁਹਾਨੂੰ ਇੱਕ ਅੱਜ ਅਜਿਹੀ ਅਨੋਖੀ ਜੂਸ ਬਾਰ ਦੇ ਵਿੱਚ ਲੈ ਕੇ ਆਏ ਆ ਜਿੱਥੇ ਗੁਰੂ ਸਾਹਿਬ ਵੱਲੋਂ ਦਿੱਤੇ ਬਾਣੇ 'ਚ ਸਜੇ ਸਿੰਘ ਜੂਸ ਬਣਾਉਂਦੇ ਨੇ ਤੇ ਉਹਨਾਂ ਦੇ ਜੂਸ ਬਣਾਉਣ ਦਾ ਤਰੀਕਾ ਵੀ ਵੱਖਰਾ ਤੇ ਛਕਾਉਣ ਦਾ ਤਰੀਕਾ ਉਸ ਤੋਂ ਵੀ ਵੱਖਰਾ ਏ, ਜੋ ਕਿ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ। ਤਾਂ ਇਸ ਅਨੋਖੀ ਜੂਸ ਬਾਰ 'ਚ ਕੀ ਖਾਸ ਹੈ, ਉਹ ਉਸ ਬਾਰੇ ਜਾਣਾਂਗੇ ਤੇ ਗੱਲਬਾਤ ਕਰਾਂਗੇ ਬਾਬਾ ਜੀ ਦੇ ਨਾਲ। ਤਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਣੇ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਬਾਬਾ ਜੀ?
ਚੜ੍ਹਦੀ ਕਲਾ ਜੀ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ?
ਆਪਣੇ ਚਾਰ ਸਾਲ ਹੋ ਗਏ, ਲਾਕਡਾਊਨ 'ਚ ਸ਼ੁਰੂ ਕਰਿਆ ਸੀਗਾ ਆਪਣੇ।
ਬਾਬਾ ਜੀ, ਸਰਬਲੋਹ ਦੇ ਬਾਟਿਆਂ 'ਚ ਹੀ ਜੂਸ ਛਕਾਉਣ ਦਾ ਵਿਚਾਰ ਕਿੱਥੋਂ ਆਇਆ ਤੁਹਾਨੂੰ?
ਵਿਚਾਰ ਬਣੇ ਗੁਰੂ ਮਹਾਰਾਜ ਦੇ ਲੜ ਲੱਗੇ ਆ, ਸਾਨੂੰ ਅਲਾਉਡ ਹੀ ਸਰਬਲੋਹ ਦੇ ਬਰਤਨ ਨਾਲ ਛਕਣਾ ਨਾ ਜੀ, ਖਾਣਾ ਪੀਣਾ ਜੋ ਵੀ ਹੈ ਸਾਰਾ ਕੁਛ। ਸਾਡੇ ਘਰਾਂ 'ਚ ਵੀ ਬਰਤਨ ਸਰਬਲੋਹ ਦੇ ਰੱਖੇ ਆਪਣੇ, ਸਾਰਿਆਂ ਵਾਸਤੇ ਵੀ ਇਹ ਬੈਨੀਫਿਟ ਵਾਲੇ ਨੇ। ਬਾਕੀ ਸਾਡੇ ਕੋਲ ਸਿੰਘ ਸਾਰੇ ਸਰਦਾਰ ਭਰਾ ਆਉਂਦੇ ਆ, ਸਾਰੇ ਬਾਟਿਆਂ 'ਚ ਛਕ ਕੇ ਖੁਸ਼ ਨੇ ਜੀ।
ਤਾਂ ਬਾਬਾ ਜੀ, ਤੁਹਾਡੇ ਕੋਲ ਅਸੀਂ ਸੁਣਿਆ ਆ ਬਹੁਤ ਦੂਰ ਦੂਰ ਆਉਂਦੇ ਹੈਗਾ, ਕੀ ਖਾਸ ਆ ਤੁਹਾਡੇ ਜੂਸ ਦੇ ਵਿੱਚ ਜੋ ਲੋਕ ਦੂਰ ਦੂਰ ਤੋਂ ਤੁਹਾਡੇ ਕੋਲ ਆਉਂਦੇ ਨੇ?
ਇਹਦਾ ਆਪਣੇ ਆਪ ਤਿਆਰ ਕਰੀ ਹੋਈ ਵੈਰਾਈਟੀ ਆ, ਕਿਸੇ ਤੋਂ ਸਿੱਖੀ ਨਹੀਂ ਹੋਈ। ਸਾਡੀ ਵੈਰਾਈਟੀ ਸਾਡੇ ਕੋਲ ਕਈ ਤਰ੍ਹਾਂ ਦੀਆਂ ਨੇ ਅਲੱਗ-ਅਲੱਗ। ਮੈਂ ਸ਼ੇਕ ਵਧੀਆ ਵਧੀਆ ਬਣਾ ਲੈਂਦਾ, ਜੂਸ ਦੇ ਫਲੇਵਰ ਵੀ ਸਾਡੇ ਅਲੱਗ-ਅਲੱਗ ਬਣਾ ਦਈਦੇ ਆ ਵਧੀਆ। ਆਪਣੇ ਹੱਥ ਵੱਸ ਆ, ਜਿੱਦਾਂ ਦੀ ਮਰਜ਼ੀ ਚੀਜ਼ ਬਣਾ ਲਓ ਜੀ, ਪਰ ਕਿਸੇ ਤੋਂ ਸਿੱਖੀ ਨਹੀਂ ਹੈਗੀ। ਪਰ ਜਿਹੜਾ ਵੀ ਬੰਦਾ ਛਕ ਕੇ ਜਾਂਦਾ ਖੁਸ਼ ਹੋ ਕੇ ਜਾਂਦਾ ਜੀ ਉਰੋਂ ਪੂਰਾ। ਵਧੀਆ ਇੱਕ ਨੰਬਰ ਟੌਪ ਦੀਆਂ ਚੀਜ਼ਾਂ ਬਣਾ ਕੇ ਦਿੰਦੇ ਆ। ਬਾਕੀ ਫਰੂਟ ਵਧੀਆ ਪਾਉਂਦੇ ਜੀ, ਸਾਰਾ ਸਾਫ਼ ਸੁਥਰੀ ਚੀਜ਼ ਬਣਾਉਂਦੇ ਆ। ਬਾਕੀ ਸਾਰੇ ਆਉਂਦੀ ਮਾਣ ਕਰਕੇ ਆ, ਗੁਰੂ ਮਹਾਰਾਜ ਦਾ ਲੜ ਲੱਗਿਆ, ਬਾਣਾ ਪਾਇਆ, ਬਾਣੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪ੍ਰਭਾਵ ਪਿਆ ਹੋਇਆ ਜੀ। ਇਸ ਕਰਕੇ ਥੋੜ੍ਹਾ ਜਿਹਾ ਮਨ ਖੁਸ਼ ਵੀ ਰਹਿੰਦਾ ਸਾਡਾ, ਕੰਮ ਕਰਦੇ ਆ ਵੀ ਚਲੋ ਮਹਾਰਾਜ ਨੇ ਕਿਰਤ ਵਧੀਆ ਦਿੱਤੀ ਆ ਸਾਨੂੰ।
ਬਾਬਾ ਜੀ, ਸਰਬਲੋਹ ਦੇ ਬਾਟਿਆਂ ਦੀ ਕੀ ਖਾਸੀਅਤ ਆ, ਕੀ ਕੀ ਫਾਇਦੇ ਹੁੰਦੇ ਆ ਇਸ ਦੇ ਨਾਲ?
ਇਹਨਾਂ ਫਾਇਦੇ ਭੈਣੇ ਕਾਫੀ ਹੁੰਦੇ ਆ, ਜ਼ਿਆਦਾ ਤਾਂ ਆਇਰਨ ਦੀ, ਫਾਈਬਰ ਦੀ, ਆਪਣੀ ਲੋਹੇ ਦੀ ਕਾਫੀ ਧਾਤ ਨੇ ਜਿਹੜੇ ਇਹਦੇ ਵਿੱਚ ਦੱਸਣੀਆਂ ਦੇ ਜੇ ਬਾਹਲੇ ਜ਼ਿਆਦਾ ਧਾਤ ਆ ਵੀ ਇਹਦੇ 'ਚ ਆਪਾਂ ਨੂੰ ਸਟਰੋਂਗ ਕਰਦੇ ਆ ਸਾਰੇ। ਜਦੋਂ ਆਪਾਂ ਛਕਦੇ ਹਾਂ, ਪੀਣ ਤੋਂ ਬਾਅਦ ਹੀ ਮਹਿਸੂਸ ਹੁੰਦਾ, ਦਸ ਮਿੰਟ ਬਾਅਦ ਆਪਾਂ ਨੂੰ ਐਨਰਜੀ ਮਿਲਦੀ ਆ। ਆਇਰਨ ਦੀ, ਫਾਈਬਰ ਦੀ ਜਿਹੜੀਆਂ ਕਮੀਆਂ ਪੂਰੀਆਂ ਹੁੰਦੀਆਂ ਬੰਦੇ ਨੂੰ। ਹੋਰ ਚੀਜ਼ਾਂ ਦੇ ਵਿੱਚ ਗਲਾਸ ਦੇ ਵਿੱਚ ਨਹੀਂ ਉਹ ਗੱਲ ਬਣਦੀ, ਇਹ 'ਚ ਪੀਣ ਨਾਲ ਸਟਰੋਂਗ ਹੋ ਜਾਂਦਾ। ਤਾਂ ਪੀਂਦੇ ਹਾਂ, ਹੈਵੀ ਹੋ ਕੇ ਆਪਾਂ ਨੂੰ ਚਾਰ ਘੰਟੇ ਪੰਜ ਭੁੱਖ ਵੀ ਨਹੀਂ ਲੱਗਦੀ। ਦੂਜੀ ਗੱਲ, ਬੰਦੇ ਆਪਣੇ ਆਪ ਗਾਹਕ ਸਾਡੇ ਸਾਰੇ ਵੀਰ ਭਾਈ ਦੱਸ ਕੇ ਜਾਂਦੇ ਆ, ਕਹਿੰਦੇ ਵੀ ਸ਼ੇਕ ਦਾ ਹੀ ਬਹੁਤ ਪੀਤੇ ਆ, ਪਰ ਇਹਦੇ ਨਾਲ ਦਾ ਕੋਈ ਸ਼ੇਕ ਨਹੀਂ ਪੀਤਾ। ਸ਼ੇਕ ਇਹੀ ਗਲਾਸ 'ਚ ਪਾ ਕੇ ਪੀ ਲਾ ਦਿੰਦੇ ਆ, ਪਰ ਉਨੀ ਗੱਲ ਨਹੀਂ ਬਣਦੀ, ਪਰ ਬਾਟੇ 'ਚ ਪਾ ਕੇ ਜ਼ਿਆਦਾ ਗੱਲ ਬਣਦੀ ਹੈ ਜੀ।
ਜੀ, ਬਾਟੇ 'ਚ ਪਾ ਕੇ ਇੱਕ ਲੰਗਰ ਆ, ਲੰਗਰ ਵਾਂਗੂ ਲੱਗਦਾ ਵੀ ਜਿਵੇਂ ਲੰਗਰ 'ਚ ਬੈਠ ਕੇ ਪੀਂਦੇ ਆ, ਉਵੇਂ ਬਾਟਿਆਂ 'ਚ।
ਹਾਂਜੀ, ਇਹ ਮਰਿਆਦਾ ਬਾਟੇ ਦੀ ਹੈ ਤਾਂ ਲੰਗਰ ਵਾਲੀ ਹੋ ਜੀ। ਵੈਸੇ ਚਲੋ ਉਹ ਦੁਕਾਨਾਂ 'ਤੇ ਕੋਈ ਨਹੀਂ ਰੱਖ ਸਕਦਾ ਇਹਨਾਂ ਨੂੰ, ਅਸੀਂ ਗੁਰੂ ਦੇ ਮਤਲਬ ਲੜਨ ਲੱਗੇ ਹਾਂ ਤਾਂ ਸਾਨੂੰ ਅਲਾਉਡ ਆ, ਹੀ ਰੱਖ ਸਕਦੇ ਹਾਂ। ਸਾਨੂੰ ਕੋਈ ਮਨਾ ਨਹੀਂ ਕਰਦਾ ਹੈਗਾ ਇਹ ਰੱਖਣ ਨੂੰ। ਰੱਖ ਤਾਂ ਦੂਜੇ ਵੀ ਸਕਦੇ ਆ, ਪਰ ਉਹ ਆਪਣੀ ਭਾਵਨਾ ਨਾਲ ਰੱਖ ਸਕਦੇ ਆ। ਜ਼ਿਆਦਾ ਭਾਵਨਾ ਤਾਂ ਗੁਰਸਿੱਖ ਬੰਦੇ ਨੂੰ ਹੋਊਗੀ ਵੀ ਹਾਂ ਬਾਟਿਆਂ ਦੇ ਵਿੱਚ ਹੀ ਛਕਾਉਣਾ, ਮਤਲਬ ਦੂਜੇ ਦੀ ਆਪਣੀ ਭਾਵਨਾ, ਉਹ ਅਗਲੇ ਆਪਣੇ ਗਲਾਸ ਦੇ ਹਿਸਾਬ ਨਾਲ ਛਕਾਉਂਦਾ, ਕਿਉਂਕਿ ਇਹਦੇ ਵਿੱਚ ਜੂਸ ਵੱਧ ਜਾਂਦਾ, ਹਰੇਕ ਦੁਕਾਨਦਾਰ ਬਰਦਾਸ਼ਤ ਨਹੀਂ ਕਰੂਗਾ। ਇਹਦੇ ਵਿੱਚ ਇੱਕ ਗਲਾਸ ਦੀ ਜਗ੍ਹਾ ਡੇਢ ਗਲਾਸ ਪੈਂਦਾ ਸਾਡਾ ਜੂਸ ਦਾ। ਅਸੀਂ ਉਹ ਵੈਸੇ ਹੀ ਮਤਲਬ ਦੇ ਦਿੰਦੇ ਹਾਂ ਖੁਸ਼ੀ ਨਾਲ। ਸਾਨੂੰ ਇੰਨੀ ਕੁ ਖੁਸ਼ੀ ਮਨ ਹੋ ਜਾਂਦੀ ਸਾਡੇ ਬਾਟਿਆਂ ਦੀ ਚੜ੍ਹਦੀ ਕਲਾ ਹੈ, ਗੁਰੂ ਮਹਾਰਾਜ ਦੇ ਬਖਸ਼ੇ ਭਾਂਡੇ ਆ। ਇਹ ਗਲਾਸ ਚਾਹੇ ਮਿਣ ਕੇ ਵੀ ਦੇਖ ਲਓ, ਇਹ ਡਿਸਪੋਜ਼ਲ ਗਲਾਸ ਦਿੰਦੇ ਆ, ਇਹ 'ਚ ਪੂਰਾ ਡੇਢ ਗਲਾਸ ਪੈਂਦਾ ਜੀ। ਆਮ ਦੁਕਾਨ 'ਤੇ ਸੌ ਰੁਪਏ ਦਾ ਗਲਾਸ ਦਿੰਦੇ ਆ, ਇਹ ਸੌ ਰੁਪਏ ਦਾ ਬਾਟਾ ਦਿੰਦੇ ਆ। ਇਹਦੇ 'ਚ ਕਾਫੀ ਆਈਟਮਾਂ ਵੀ ਪੈਂਦੀਆਂ ਨੇ, ਫਰੈਸ਼ ਪੈਂਦੀਆਂ ਨੇ, ਮਤਲਬ ਮਾਰਜਨ ਇਹਦੇ ਵਿੱਚ ਬਹੁਤ ਘੱਟ ਹੀ ਆ, ਜਾਇਜ਼ ਜੀ ਮਾਰਜਨ ਆ। ਵੱਡੇ ਮੋਲ 'ਚ ਜਾਵਾਂਗੇ ਤਾਂ ਘੱਟੋ ਘੱਟ ਬਾਟਾ ਡੇਢ ਸੌ ਦਾ ਮਿਲੂਗਾ ਜੀ। ਹਾਂਜੀ, ਬਾਕੀ ਸਜਾਵਟ।
ਹੁਣ ਇੱਥੇ ਲੋਕ ਵੀ ਮੌਜੂਦ ਨੇ ਜੋ ਸਰਬਲੋਹ ਦੇ ਬਾਟਿਆਂ ਦੇ ਵਿੱਚ ਜੂਸ ਪੀਣ ਦੇ ਲਈ ਆਏ ਆ, ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਫਰਕ ਹੈ ਗਲਾਸ 'ਚ ਜੂਸ ਪੀਣ ਦਾ ਤੇ ਸਰਬਲੋਹ ਦੇ ਬਾਟਿਆਂ 'ਚ ਜੂਸ ਪੀਣ ਦਾ?
ਸਰਬਲੋਹ ਦੇ ਬਾਟਿਆਂ 'ਚ ਜੂਸ ਪੀ ਕੇ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵਾ ਵੀ ਚਲੋ ਗੁਰੂ ਮਹਾਰਾਜ ਦੀ ਯਾਦ ਆਉਂਦੀ ਹੈ ਅਤੇ ਗੁਰੂ ਮਹਾਰਾਜ ਨੇ ਇਹ ਸਿੱਖਾਂ ਦੇ ਵਿੱਚ ਜ਼ਰੂਰ ਇਹ ਗੱਲ ਕੀਤੀ ਵੀ ਸਰਬਲੋਹ ਦੇ ਬਾਟੇ ਵਿੱਚ ਹੀ ਖਾਣਾ ਚਾਹੀਦਾ ਅਤੇ ਦੂਸਰੇ ਭਾਂਡੇ ਵਿੱਚ ਤਾਂ ਕਦੇ ਕੋਈ ਪ੍ਰੋਬਲਮ ਵੀ ਆ ਸਕਦੀ, ਲੇਕਿਨ ਇਸ ਬਾਟੇ ਵਿੱਚ ਛਕਣ ਦੇ ਨਾਲ ਇਨਸਾਨ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ ਅਤੇ ਬੜਾ ਵਧੀਆ ਗੁਰੂ ਮਹਾਰਾਜ ਦੀ ਯਾਦ ਆਉਂਦੀ ਹੈ ਜੀ ਸਰਬਲੋਹ ਦੇ ਬਾਟੇ ਵਿੱਚ ਛਕਣ ਦੇ ਨਾਲ, ਇਸ ਕਰਕੇ ਬਹੁਤ ਚੰਗਾ ਮਹਿਸੂਸ ਹੁੰਦਾ।
ਸਰ, ਕਿੰਨੇ ਸਮੇਂ ਤੋਂ ਇੱਥੇ ਆ ਕੇ ਜੂਸ ਪੀ ਰਹੇ ਹੋ ਤੁਸੀਂ?
ਮੈਨੂੰ ਬਹੁਤ ਟਾਈਮ ਹੋ ਗਿਆ ਜੀ, ਮੈਂ ਕਹਿੰਦਾ ਬਹੁਤ ਟਾਈਮ ਹੋ ਗਿਆ। ਵਧੀਆ ਢੰਗ ਨਾਲ ਬਣਾਉ, ਸਾਫ ਸੁਥਰਾ। ਪਹਿਲਾਂ ਤਾਂ ਉਹਨਾਂ ਦਾ ਬਾਣਾ ਦੇਖ ਕੇ ਬੰਦਾ ਦਿਲ ਖੁਸ਼ ਹੋ ਕਿ ਹਾਂ ਵੀ ਤੁਸੀਂ ਕਿੱਥੇ ਆਏ ਹੋ। ਬਾਕੀ ਲੋਕਲ ਹੈਗੇ ਆ, ਮੈਂ ਕਹਿੰਦਾ ਹਰ ਟਾਈਮ ਇੱਥੇ ਪਹੁੰਚਦੇ ਆ, ਰਿਸ਼ਤੇਦਾਰ ਯਾਰ ਦੋਸਤ ਦੂਰੋਂ ਦੂਰੋਂ ਪਹੁੰਚਦੇ ਨੇ, ਪੁੱਛ ਆਉਂਦੇ ਆ ਕਿ ਤੁਹਾਡੇ ਇੱਥੇ ਕੌਣ ਆ ਜਿਹੜਾ ਬਾਟੇ ਦੇ ਵਿੱਚ ਦਿੰਦੇ ਨੇ ਜੂਸ। ਇਹ ਕਹਿੰਦਾ ਬਹੁਤ ਵਧੀਆ, ਮੈਂ ਕਹਿੰਦਾ ਬਹੁਤ
ਕੀ ਫਰਕ ਲੱਗਦਾ ਤੁਹਾਨੂੰ ਬਾਟੇ ਦੇ ਜੂਸ ਪੀਣ ਤੇ ਗਲਾਸ ਦੇ ਜੂਸ 'ਚ?
ਬਾਹਰ 'ਚ ਜੂਸ ਤਾਂ ਆਮ ਹੀ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਪਰ ਤੁਸੀਂ ਇੱਕ ਵਾਰੀ ਬਾਟੇ ਵਾਲਾ ਜਿਹੜਾ ਜੂਸ ਆ ਨਾ, ਉਹ ਪੀ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਵੀ ਉਹਦਾ ਫਰਕ ਕੀ ਆ। ਉਹ ਦੱਸ ਨਹੀਂ ਸਕਦੇ, ਤੁਸੀਂ ਫੀਲ ਕਰ ਸਕਦੇ ਹੋ। ਇਹ ਜੂਸ ਤੁਸੀਂ ਪੀਣਾ ਨਹੀਂ, ਇਹਨੂੰ ਖਾਣਾ। ਇਹ ਕਹਿੰਦਾ ਫੇਰ ਪਤਾ ਲੱਗਦਾ ਉਹਦਾ ਕਿ ਹਾਂ ਜੂਸ ਕੀ ਆ।
ਗੱਲਬਾਤ ਕੀਤੀ ਬਾਬਾ ਜੀ ਨਾਲ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਵੱਲੋਂ ਬਖਸ਼ੇ ਹੋਏ ਸਰਬਲੋਹ ਦੇ ਬਾਟਿਆਂ ਦੇ ਵਿੱਚੋਂ ਜੂਸ ਪਿਲਾਉਂਦੇ ਆ ਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਉਸ ਜੂਸ ਨੂੰ ਪਸੰਦ ਕੀਤਾ ਜਾਂਦਾ ਆ। ਤਾਂ ਤੁਹਾਨੂੰ ਇਸ ਬਾਬਾ ਜੀ ਦਾ ਕੰਮ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline.